ਸਤਿ ਸ਼੍ਰੀ ਅਕਾਲ ਜੀ। ਆਪਣੇ ਨਾਲ ਜਿਹੜੇ georgette all over printed suit ਆ, ਸਾਰੇ ਬਹੁਤ ਪਸੰਦ ਕਰਦੇ ਆ, ਕਿਉਂਕਿ ਇਹਨਾਂ ਤੇ ਆਪਾਂ ਬਹੁਤ ਹੀ ਹਲਕਾ ਹਲਕਾ ਜਿਹਾ ਵਰਕ ਕਰਾਇਆ ਹੁੰਦਾ। ਸੋ ਹੁਣ ਆਪਾਂ ਰੈਗੂਲਰਲੀ ਇਹ ਸੂਟ ਬਣਾ ਰਹੇ ਆ, ਕਿਉਂਕਿ ਜਦੋਂ ਹੀ ਸੂਟ ਬਣ ਕੇ ਆਉਂਦਾ ਤੇ ਨਾਲ ਦੀ ਨਾਲ ਉਸੇ ਦਿਨ ਸੇਲ ਹੋ ਜਾਂਦਾ। ਬਟ ਸਿਰਫ ਇਹਦੇ 'ਚ ਇਹ ਫਰਕ ਹੁੰਦਾ ਕਿ ਪ੍ਰਿੰਟ ਆਪਾਂ ਹਰ ਵਾਰ ਡਿਫਰੈਂਟ ਕਰਦੇ ਆ, ਕਿਉਂਕਿ ਸਾਨੂੰ ਹੁੰਦਾ ਤਾਂ ਹੈਗਾ ਵੀ ਪ੍ਰਿੰਟ ਆਪਾਂ ਸੇਮ ਲੈ ਕੇ ਆਈਏ ਸਾਰੇ ਜਿਹੜੇ ਇੰਨਾ ਪਸੰਦ ਕਰ ਰਹੇ ਆ, ਪਰ ਪੋਸੀਬਲ ਨਹੀਂ ਹੁੰਦਾ ਕਿ ਪ੍ਰਿੰਟ ਸੇਮ ਮਿਲ ਜੇ ਆਪਾਂ ਨੂੰ ਦੁਬਾਰਾ। ਸੋ ਇਸ ਵਾਰ ਫਿਰ ਆਪਾਂ ਰੈਡੀ ਕਰਾਏ ਨੇ। ਆ ਵੇਖੋ, ਜਿਵੇਂ ਆਪਾਂ ਪਹਿਲਾ ਸੂਟ ਰੈਡੀ ਕਰਾਇਆ, ਇਹਦੇ ਸੇਮ ਵਰਕ ਆਹ ਵਾਲਾ ਘੇਰੇ ਦੇ ਉੱਤੇ ਵੀ ਆ, ਬਾਹਾਂ ਦੇ ਉੱਤੇ ਵੀ ਆ ਤੇ ਪੌਂਚਿਆਂ ਦੇ ਉੱਤੇ ਵੀ ਆ। ਆ ਵੇਖੋ, ਸੋ ਤੁਸੀਂ ਪ੍ਰਿੰਟ ਵੇਖ ਲਓ, ਪੂਰਾ ਆਲ ਓਵਰ ਸੂਟ ਆ। ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਡਾਈ ਕਰਾਵਾਂਗੇ, ਉਹ ਫੁੱਲ ਪਿਓਰ ਦਾ ਟਾਈ ਡਾਈ ਢਾਈ ਮੀਟਰ ਦੁਪੱਟਾ ਡਾਈ ਕਰਾਵਾਂਗੇ ਸਾਰੇ ਸੂਟਾਂ ਦੇ ਨਾਲ। ਤੇ ਆਪਾਂ ਤੁਹਾਨੂੰ ਜਿਨ੍ਹਾਂ ਨਾਲ ਟਾਈ ਡਾਈ ਕਰਾਵਾਂਗੇ ਉਹ ਵੀ ਦੱਸ ਦਾਂਗੇ, ਤੇ ਜਿਨ੍ਹਾਂ ਨਾਲ ਪਲੇਨ ਦੁਪੱਟਾ ਡਾਈ ਕਰਾਵਾਂਗੇ ਉਹ ਵੀ ਦੱਸ ਦਾਂਗੇ, ਤੇ ਨਾਲ ਉਹਨੂੰ ਪ੍ਰੋਪਰ ਲੈਸ ਲਾ ਕੇ ਦਵਾਂਗੇ। ਤੇ ਇੱਕ ਆਹ ਦੇਖੋ ਬਲੈਕ ਸੂਟ, ਬਹੁਤ ਸੋਹਣਾ ਪ੍ਰਿੰਟਡ ਸੂਟ ਆ ਇਹ ਵੀ। ਆ ਵੇਖੋ, ਤੇ ਇਹਦੇ ਤੇ ਜਿਹੜਾ ਕੱਟ ਵਰਕ ਹੋਇਆ ਉਹ ਰੈੱਡ ਕਲਰ ਦਾ, ਸੇਮ ਕੱਟ ਵਰਕ ਬਾਹਾਂ ਤੇ, ਘੇਰੇ ਤੇ ਤੇ ਪੌਂਚਿਆਂ ਦੇ ਉੱਤੇ ਆ। ਤੇ ਨੈਕਸਟ ਆ ਗਿਆ ਲਵੈਂਡਰ ਸ਼ੇਡ, ਤੇ ਇਹਦੇ ਤੇ ਮਹਿੰਦੀ ਕਲਰ ਦਾ ਹੋਇਆ, ਤੇ ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਸਾਰੇ ਸੂਟ ਹੀ ਜਾਰਜੱਟ ਦੇ ਆ। ਤੇ ਇਹਦੇ ਨਾਲ ਬਲੈਕ ਦੁਪੱਟਾ ਆਪਾਂ ਡਾਈ ਕਰਾਵਾਂਗੇ ਬਲੈਕ ਵਾਲੇ ਤੇ ਨਾਲ ਉਹਨੂੰ ਰੈੱਡ ਲੈਸ ਲਾਵਾਂਗੇ, ਤੇ ਲਵੈਂਡਰ ਵਾਲੇ ਦੇ ਨਾਲ ਲਵੈਂਡਰ ਦੁਪੱਟਾ ਹੋਊਗਾ ਤੇ ਉਹਨੂੰ ਆਪਾਂ ਮਹਿੰਦੀ ਲੈਸ ਲਾਵਾਂਗੇ। ਤੇ ਆਹ ਵਾਲਾ ਦੇਖੋ, ਇਹ ਹੈਗਾ ਵਾਈਟ ਬੇਸ ਆ ਤੇ ਉੱਤੇ ਪਿੰਕ ਫਲਾਵਰ ਬਣੇ ਆ। ਸੋ ਇਹਨੂੰ ਆਪਾਂ ਪਿੰਕ ਕੱਟ ਵਰਕ ਦਿੱਤਾ ਤੇ ਇਹਦੇ ਨਾਲ ਪਿੰਕ ਕਲਰ ਦਾ ਦੁਪੱਟਾ ਹੋਊਗਾ ਤੇ ਉਹਨੂੰ ਵਾਈਟ ਕਲਰ ਦੀ ਲੈਸ ਲਾਵਾਂਗੇ। ਤੇ ਨੈਕਸਟ ਵੇਖੋ, ਆਹ ਆ ਗਿਆ ਪਰਪਲ ਕਲਰ। ਸੋ ਇਹਨੂੰ ਆਪਾਂ ਪਰਪਲ ਦੁਪੱਟਾ ਡਾਈ ਕਰਾਵਾਂਗੇ ਤੇ ਪ੍ਰੋਪਰ ਲੈਸ ਵਗੈਰਾ ਲਾ ਕੇ ਤੁਹਾਨੂੰ ਰੈਡੀ ਕਰਕੇ ਦਵਾਂਗੇ। ਤੇ ਨੈਕਸਟ ਆ ਗਿਆ ਵਾਈਟ, ਇਹ ਵੀ ਬਹੁਤ ਸੋਹਣਾ ਟਾਈ ਡਾਈ ਟਾਈਪ ਪ੍ਰਿੰਟ ਬਣਿਆ ਹੋਇਆ, ਤੇ ਇਹਦੇ ਨਾਲ ਆਪਾਂ ਟਾਈ ਡਾਈ ਹੀ ਦੁਪੱਟਾ ਡਾਈ ਕਰਾਵਾਂਗੇ ਤੇ ਨਾਲ ਆਪਾਂ ਇਸ ਕਲਰ ਦੀ ਲੈਸ ਲਾਵਾਂਗੇ। ਤੇ ਨੈਕਸਟ ਵੇਖੋ ਫਰੋਜ਼ੀ ਕਲਰ। ਸੋ ਇਹਦੇ ਨਾਲ ਜਿਹੜਾ ਦੁਪੱਟਾ ਡਾਈ ਕਰਾਵਾਂਗੇ ਉਹ ਫਰੋਜ਼ੀ ਕਲਰ ਦਾ ਹੋਊਗਾ ਤੇ ਉਹਨੂੰ ਇਦਾਂ ਹੀ ਕਾਫੀ ਕਲਰ ਦੀ ਲੈਸ ਲੱਗੂਗੀ। ਤੇ ਨੈਕਸਟ ਆ ਗਿਆ ਮਹਿੰਦੀ ਕਲਰ, ਬਹੁਤ ਸੋਹਣਾ ਨਿਓਨ ਟਾਈਪ ਜਿਹਾ ਮਹਿੰਦੀ ਕਲਰ ਆ ਇਹ, ਤੇ ਇਹਦੇ ਨਾਲ ਦੁਪੱਟਾ ਵੀ ਸੇਮ ਇਸੇ ਗ੍ਰੀਨ ਕਲਰ ਦਾ ਹੋਊਗਾ ਤੇ ਨਾਲ ਉਹਨੂੰ ਆਪਾਂ ਆਹ ਵਾਲੀ ਲੈਸ ਲਾਵਾਂਗੇ। ਸੋ ਇਹ ਵਾਲਾ ਕੱਟ ਵਰਕ ਸਾਰਾ ਜਿਹੜਾ ਹੈਗਾ ਇਹ ਬਾਹਾਂ ਦੇ ਉੱਤੇ ਵੀ ਆ, ਘੇਰੇ ਦੇ ਉੱਤੇ ਵੀ ਆ ਤੇ ਪੌਂਚਿਆਂ ਦੇ ਉੱਤੇ ਵੀ ਆ। ਸੋ ਤੁਸੀਂ ਪੈਂਟ, ਪਲਾਜ਼ੋ, ਸਲਵਾਰ ਸੂਟ ਕੁਝ ਵੀ ਸਟਿਚ ਕਰਾ ਸਕਦੇ ਹੋ। ਸਾਰੇ ਪ੍ਰਿੰਟ ਹੀ ਬੜੇ ਸੋਹਣੇ ਆ ਗਰਮੀ ਦੇ ਵਿੱਚ ਪਾਉਣ ਵਾਲੇ। ਸੋ ਤੁਹਾਨੂੰ ਜਿਹੜਾ ਵੀ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਸੂਟ ਕੋਰੀਅਰ ਕਰ ਦਾਂਗੇ। ਸੋ ਪਲੀਜ਼ ਬੁਕਿੰਗ ਕਰ ਦਿਆ ਕਰੋ ਨਾਲ ਦੀ ਨਾਲ। ਕਈ ਵਾਰ ਇਦਾਂ ਹੁੰਦਾ ਤੁਸੀਂ ਸੋਚਦੇ ਰਹਿੰਦੇ ਹੋ ਵੀ ਦੋ ਤਿੰਨ ਦਿਨ ਤੱਕ ਸਟੋਰ ਸਟੋਰ ਤੇ ਜਾਣਾ, ਉਦੋਂ ਜਾ ਕੇ ਲੈ ਲਾਂਗੇ, ਉਦੋਂ ਨੂੰ ਸਾਰੇ ਸੇਲ ਹੋ ਜਾਣੇ। ਜਿਵੇਂ ਅਸੀਂ ਵੀਡੀਓ ਪਾਈ, ਸੂਟ ਘੰਟੇ ਡੇਢ ਘੰਟੇ ਦੇ ਵਿੱਚ ਸਾਰੇ ਸੇਲ ਹੋ ਜਾਣੇ ਆ, ਕਿਉਂਕਿ ਇਹਨਾਂ ਦੇ ਵਿੱਚ ਤਿੰਨ ਤਿੰਨ ਪੀਸ ਹੀ ਅਵੇਲੇਬਲ ਆ। ਜੇ ਤੁਸੀਂ ਸਾਡੀ ਪੁਰਾਣੀ ਵੀਡੀਓ ਖੋਲ ਕੇ ਵੇਖੋਗੇ, ਇਹ ਵਾਲਾ ਪ੍ਰਿੰਟ ਉਹਨਾਂ ਦੇ ਵਿੱਚ ਕੋਈ ਵੀ ਨਹੀਂ ਹੋਣਾ ਹੈਗਾ ਜਿਹੜੇ ਉਦੋਂ ਦਿਖਾਏ ਸੀਗੇ, ਕਿਉਂਕਿ ਪ੍ਰਿੰਟ ਹਰ ਵਾਰੀ ਚੇਂਜ ਹੋ ਜਾਂਦੇ ਆ, ਬਸ ਸਿਰਫ ਵਰਕ ਸੇਮ ਰਹਿ ਜਾਂਦਾ। ਸੋ ਸਟੋਰ ਤੇ ਵਿਜ਼ਿਟ ਕਰਨ ਲਈ ਫਾਨੋ ਸਟਾਈਲ ਮੁੱਲਾਂਪੁਰ ਲਿਖ ਕੇ ਸਰਚ ਕਰੋਗੇ, ਤੁਹਾਨੂੰ ਪ੍ਰੋਪਰ ਲੋਕੇਸ਼ਨ ਮਿਲ ਜੂਗੀ, ਤੁਸੀਂ ਇੱਥੇ ਆ ਕੇ ਵੀ ਸੂਟ ਲੈ ਸਕਦੇ ਹੋ। ਤੇ ਬਾਕੀ ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਹਾਂ ਜੇ ਤੁਹਾਡਾ ਬਿੱਲ ਚਾਲੀ ਹਜ਼ਾਰ ਤੋਂ ਵੱਧ ਬਣਦਾ, ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਸੋ ਬਲਕ ਸੂਟ ਦੇਖਣ ਲਈ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਇੰਡੀਆ ਦੇ ਟਾਈਮਿੰਗ ਦੇ ਹਿਸਾਬ ਨਾਲ ਸਵੇਰ ਸਾਢੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ ਤੇ ਅਨਸਟਿਚ ਵੀ, ਤੇ ਬਹੁਤ ਸਾਰੇ ਸੂਟ ਸਾਡੀ ਵੈਬਸਾਈਟ ਫਾਨੋਸਟਾਈਲ ਡਾਟ ਕਾਮ ਤੇ ਵੀ ਅਵੇਲੇਬਲ ਹੈਗੇ ਆ, ਤੁਸੀਂ ਉੱਥੋਂ ਵੀ ਆਰਡਰ ਪਲੇਸ ਕਰ ਸਕਦੇ ਹੋ।